ਸਾਂਭਾ ਦੇ ਵਿੱਚ ਆ ਜਾਣਾ ਹਮ ਅੱਜ ਕੱਲ ਪੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਹਮ ਅੱਜ ਕੱਲ ਪੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਬੁੱਤਾ ਦਰਿਆ ਜਿਵੇਂ ਸ਼ਾਂਤ ਯਾ ਬੰਦਾ ਹੈ ਹਮ ਕਦੇ ਔਠਦੇ ਤੂਪਾਨ ਲਹਿਰਾ ਪਾਣੀਆਂ ਦਾ ਸ਼ੋਰ ਹਮ ਕਦੇ ਉਠਦੇ ਤੂਪਾਨ ਲੇਰਾ ਪਾਣੀਆਂ ਦਾ ਸ਼ੋਰ ਅੱਜ ਲਹੂ ਵੀ ਨੇ ਜੰਮੇ ਕੋਈ ਫਰਕ ਨ ਪੈ ਰਹਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਤਾ ਹੈ ਕਦੇ ਬੱਚਿਆਂ ਦੇ ਸ਼ੋਰ ਐਵੇਂ ਕੁੱਤਾ ਕਿਲਕਾਰੀਆਂ ਬਿਨਾ ਖੰਪਾਂ ਤੋਂ ਦੀਆਂ ਧੌਣੀਆਂ ਉੱਚੀਆਂ ਬੋੜੀਆਂ ਜਕੋ ਤੇੜਵੀਂ ਸ਼ਰਾਰਤਾਂ ਨੇ ਨਕ ਨਵੇਂ ਕਸੇ ਛੇੜਨੇ ਕਦੇ ਪਿੱਠੂ ਆਪ ਗਲੀਆਂ ਕਦੇ ਟੈਰ ਰੇੜ ਨੇ ਕੋਨ ਫੜ ਕੇ ਜਵਾਕ ਹੁਣ ਪਾਸੇ ਨਹੀਂ ਬਹਿੰਦਾ ਹੈ ਹੂੰ ਅੱਜ ਕੱਲ ਪਿੰਡ ਮੇਰਾ ਚੁੱਤ ਤੱਕ ਪੈਂਦਾ ਹੈ ਜਾਂਗਾ ਪਹੰਗਾ ਖੇੜ ਪੇਪੜਾ ਤੇ ਜਾ ਕੇ ਚੜਨਾ ਹੂੰ ਕਾਰਨੀ ਦੀ ਦੁਪਹਿਰੇ ਚ ਘਰ ਹੀ ਨ ਵਰਨਾ ਬਾਪੂ ਆਨੇ ਢੋੜਾ ਥੰਡੇ ਸਾਰਾ ਦਿਨ ਤਾਸ਼ ਉਟਣੀ ਕੱਲਾ ਦੀ ਟਾਣੀ ਕਹਿੰਦੇ ਤੋੜੇ ਵੀ ਨਾ ਟੁੱਟਣੀ ਤੱਪਿਆ ਦਬਾਇਆ ਬਾਪੂ ਹੁਣ ਕਿੱਥੇ ਕੁਝ ਕਹਿੰਦਾ ਹੈ ਓਏ ਹੋਏ ਜੋ ਖਚ ਉੱਪਰ ਹੈ ਚੱਪਤੀਸ ਫੇਕਰਾ ਚ ਨਾਲ ਪੜਨ ਸੁਆਣੀਆਂ ਬੜੇ ਤੜਕੇ ਹੀ ਪੌਣੀਆਂ ਚਾਟੀ ਚ ਵਧਾਰੀਆਂ ਧਾਰਾ ਕੱਢ ਗੋਹਾ ਕੂੜਾ ਮਗਾ ਚੁੱਲਿਆਂ ਚ ਅਗਨੀ ਪਤਨੀਆਂ ਦੇ ਪੇੜਾ ਵਿੱਚ ਵਿਧਾਨ ਸਭਾ ਲੱਗਣੀ ਆਹ ਕੀ ਬਾਤ ਹੈ ਕੋਣ ਹੈ ਜੀ ਵੀ ਏਸੀ ਕੌਣ ਟੀਵੀ ਐਸੀ ਉੱਪੇ ਇਨਾ ਦੇ ਕੋਹੇ ਢੋ ਲੈਂਦਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚਾਪ ਰਹਿੰਦਾ ਹੈ ਮਰੋੜ ਪੁੱਛਾ ਕਰੇ ਪਸ਼ੂ ਆ ਦੇ ਪਿੱਛੇ ਤਨਕਾਰਨਾ ਅੱਦੇ ਅੱਦੇ ਮੀਲ ਤੋਂ ਵੀ ਹਾਕਾਂ ਜਈਆਂ ਮਾਰਨਾ ਕਪਟੀਆਂ ਤੇ ਘੋੜਾਂ ਦੇ ਅਠਾਰਿਆਂ ਦੇ ਸ਼ੋਰ ਵਿੱਚ ਦੇ ਪੈੰਡ ਇਕਬਾਲ ਹੁੰਦਾ ਜੁੱਸਿਆਂ ਦੇ ਜੋਰ ਵਿੱਚ ਵਾਹ ਬੜਕ ਕੰਨਾਂ ਚ ਟੂਟੀਆਂ ਨੇ ਬੜਕ ਕੰਨਾਂ ਚ ਟੂਟੀਆਂ ਨੇ ਤੈਨੂੰ ਸੁਣਦਾ ਕੀ ਕਹਿੰਦਾ ਹਮ ਅੱਜ ਕੱਲ ਪੈੰਡ ਮੇਰਾ ਝੁੱਟ ਝੁੱਟਦਾ ਮੇਰਾ ਪੈੰਡ ਮੇਰਾ ਝੁੱਟ ਝੁੱਟਦਾ ਬਹੁਤ ਸੋਹਣਾ ਬਹੁਤ ਬਹੁਤ